ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਝ ਸਾਲ ਪਹਿਲਾਂ shiromniakalidal ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਇੱਕ ਨਾਅਰਾ ਦਿੱਤਾ ਸੀ, ਪੰਜਾਬ ਪੰਜਾਬੀਆਂ ਦਾ। ਉਸ ਨਾਅਰੇ ਦਾ ਬੜਾ ਵੱਡਾ ਮਾਇਨਾ ਸੀ, ਜਿਹੜਾ ਮਾਇਨਾ ਜਾ ਕੇ ਹੁਣ ਸਾਹਮਣੇ ਆਇਆ ਹੈ। ਹੁਣ ਪਤਾ ਲੱਗਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਇੰਨੇ ਸਾਲ ਪਹਿਲਾਂ ਕਿਉਂ ਕਹਿਤਾ ਸੀ ਪੰਜਾਬ ਪੰਜਾਬੀਆਂ ਦਾ। ਠੰਡੇ ਦਿਮਾਗ ਨਾਲ ਜਰਾ ਗੱਲ ਸੋਚ ਕੇ ਵੇਖਿਓ। ਅੱਜ ਪੰਜਾਬ 'ਚ ਮੁਸ਼ਕਲ ਦੀ ਘੜੀ ਹੈ, ਅੱਜ ਪੰਜਾਬ ਮੁਸੀਬਤ ਦੇ ਵਿੱਚ ਹੈ, ਕੋਈ ਨਹੀਂ ਬੌੜਿਆ, ਸਿਰਫ ਤੋਂ ਸਿਰਫ ਪੰਜਾਬੀ ਭਰਾ ਇੱਕ ਦੂਜੇ ਦੇ ਮੋਢੇ ਨਾਲ ਮੋਢਾ ਜੋੜ ਕੇ ਖੜੇ ਨੇ, ਇੱਕ ਦੂਜੇ ਦਾ ਦਰਦ ਵੰਡ ਰਹੇ ਨੇ ਤੇ ਪੰਜਾਬ ਨੂੰ ਬਚਾ ਰਹੇ ਨੇ। ਦੂਜੇ ਨੰਬਰ ਤੇ ਆ ਜਾਈਏ, ਆਪਾਂ ਸਿਆਸੀ ਮੰਚ ਤੇ ਗੱਲ ਕਰ ਲਈਏ। ਪੰਜਾਬ ਪੰਜਾਬੀਆਂ ਦਾ ਨਾਅਰਾ ਦੇਣ ਵਾਲਾ ਸੁਖਬੀਰ ਸਿੰਘ ਬਾਦਲ ਕਿਸੇ ਨੂੰ ਪੁੱਛਣ ਨਹੀਂ ਗਿਆ, ਕਿਸੇ ਨਾਲ ਸਲਾਹ ਕਰਨ ਨਹੀਂ ਗਿਆ, ਕਿਸੇ ਦੀ ਆਗਿਆ ਲੈਣ ਨਹੀਂ ਗਿਆ, ਆਪਣੇ ਆਪ ਆਪਣੇ ਸਮਰਥਕਾਂ ਨੂੰ ਨਾਲ ਲੈ ਕੇ ਘਰੋਂ ਤੁਰਿਆ ਤੇ ਹਰ ਦੁਖੀ ਦਰਦੀ ਕੋਲ ਪਹੁੰਚ ਗਿਆ। ਜਿੰਨਾ ਵੀ ਹੋ ਸਕਿਆ, ਜਿੰਨੀ ਵੀ ਅੱਗੋਂ ਮੰਗ ਹੋਈ ਹੈ, ਜਿੰਨਾ ਵੀ ਪਾਰਟੀ ਦੇ ਕੋਲ ਕੁਛ ਆਇਆ ਸੀ, ਉਹ ਸਾਰਾ ਹੀ ਪੰਜਾਬੀਆਂ ਨੂੰ ਫਿਲਹਾਲ ਤੱਕ ਸਮਰਪਿਤ ਕਰਤਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਨਾਅਰਾ ਦਿੱਤਾ ਕਿ ਅਸੀਂ ਅਜੇ ਹੋਰ ਤੁਹਾਡੀ ਸੇਵਾ ਕਰਾਂਗੇ। ਹੁਣ ਦੂਜੇ ਪਾਸੇ ਆਪਾਂ ਵੇਖ ਲਈਏ ਕਿ ਪੰਜਾਬ ਪੰਜਾਬੀਆਂ ਦਾ ਕਿਵੇਂ। ਕੱਲ੍ਹ ਕਾਂਗਰਸੀ ਭਰਾ ਸੁਖਬੀਰ ਸਿੰਘ ਬਾਦਲ ਵੱਲ ਵੇਖ ਕੇ ਨੋਟਾਂ ਦੇ ਬੰਡਲ ਫੜਾਉਂਦੇ ਪਏ ਆ ਤੇ ਸੋਸ਼ਲ ਮੀਡੀਆ ਤੇ ਫੋਟੋ ਵਾਇਰਲ ਹੋਈਆਂ ਨੇ ਤੇ ਨਾਲ ਚੰਨੀ ਸਾਹਿਬ ਇਹ ਵੀ ਕਹਿੰਦੇ ਪਏ ਵੀ ਸਾਡੀ ਪਾਰਟੀ ਦਾ ਧੰਨਵਾਦ ਤਾਂ ਕਰ ਦਿਓ। ਹੁਣ ਇੱਥੇ ਪੰਜਾਬ ਪੰਜਾਬੀਆਂ ਵਾਲੀ ਗੱਲ ਕਿਹੜੀ ਆਈ, ਉਹ ਮੈਂ ਗੱਲ ਤਾਂ ਦੱਸਣੀ ਚਾਹੁੰਦਾ ਕਿ ਪੰਜਾਬ ਦੇ ਕਾਂਗਰਸੀ ਵਰਕਰਾਂ ਨੇ ਪੈਸੇ ਇਕੱਠੇ ਕੀਤੇ ਹੜ੍ਹ ਪੀੜਤਾਂ ਨੂੰ ਦੇਣ ਵਾਸਤੇ, ਪਰ ਇਹਨਾਂ ਦੀ ਜੁਰਤ ਨਹੀਂ ਪਈ ਕਿ ਅਸੀਂ ਇੱਕ ਰੁਪਈਆ ਵੀ ਆਪ ਆਪਣੇ ਕੋਲੋਂ ਜਾ ਕੇ ਜਿਹੜਾ ਇਕੱਠਾ ਕੀਤਾ ਦੇ ਦਈਏ, ਜਿੰਨਾ ਚਿਰ ਇਹਨਾਂ ਦਾ ਦਿੱਲੀ ਵਾਲਾ ਆਕਾ ਨਹੀਂ ਆ ਗਿਆ। ਜਦੋਂ ਇਹਨਾਂ ਦਾ ਦਿੱਲੀ ਵਾਲਾ ਆਕਾ ਆਇਆ, ਉਹ ਇੰਚਾਰਜ ਇਹਨਾਂ ਦਾ ਆਇਆ, ਫੇਰ ਜਾ ਕੇ ਪੰਜਾਬ ਦੇ ਵਿੱਚ ਜਿੱਥੇ ਵੀ ਗਏ ਨੇ, ਜਿਹੜੇ ਪੈਸੇ ਇਹਨਾਂ ਨੇ ਇਕੱਠੇ ਕੀਤੇ ਸੀ, ਉਹਨਾਂ ਲੋਕਾਂ ਨੂੰ ਬੰਡਲ ਦੇ ਕੇ ਪੈਸਿਆਂ ਦੇ ਤੇ ਫੋਟੋ ਕਰਵਾ ਕੇ ਆਏ ਨੇ। ਹੁਣ ਇੱਥੋਂ ਹਿਸਾਬ ਲਾ ਲਓ ਵੀ ਪੰਜਾਬ ਦੇ ਵਿੱਚੋਂ ਪੈਸੇ ਇਕੱਠੇ ਕੀਤੇ ਪੰਜਾਬੀਆਂ ਨੂੰ ਦੇਣੇ ਆ, ਇਹਨਾਂ ਦੀ ਜ਼ਰੂਰਤ ਨਹੀਂ ਕਿਸੇ ਦੀ ਹੈਗੀ ਕਿ ਅਸੀਂ ਦਿੱਲੀ ਤੋਂ ਇੱਕ ਇੰਚ ਵੀ ਬਾਹਰ ਹੋ ਜਾਈਏ। ਦੂਜੇ ਬੰਨੇ ਆਪਾਂ ਸਰਕਾਰ ਦੀ ਗੱਲ ਕਰ ਲਈਏ ਜਿਹੜੀ ਮੌਜੂਦਾ ਹੈ, ਉਹ ਉਹਨਾਂ ਦਾ ਹਿਸਾਬ ਕਿਤਾਬ ਇਹੋ ਜਿਹਾ ਹੀ ਹੈ। ਉਹ ਵੀ ਦਿੱਲੀ ਤੋਂ ਹੁਣ ਸਾਰੀ ਸਰਕਾਰ ਤਾਂ ਜਿਹੜੀ ਵੇਖਿਆ ਜਾਵੇ ਉਹ ਦਿੱਲੀ ਚਲਾ ਰਹੀ ਹੈ, ਤਾਂ ਤਾਂ ਪੰਜਾਬ ਦਾ ਹਾਲਾਤ ਹੋਇਆ। ਉਹਨਾਂ ਦੀ ਵੀ ਕਿਤੇ ਜ਼ਰੂਰਤ ਨਹੀਂ ਪੈਂਦੀ ਵੀ ਕੋਈ ਵੀ ਫੈਸਲਾ ਅਸੀਂ ਦਿੱਲੀ ਤੋਂ ਪੁੱਛੇ ਬਿਨਾਂ ਲੈ ਲਈਏ। ਤੇ ਤੀਜੀ ਇੱਕ ਹੋਰ ਹੈ, ਉਹ ਆ ਭਾਰਤੀ ਜਨਤਾ ਪਾਰਟੀ। ਇਹ ਗੱਲ ਤਾਂ ਕਹਿੰਦੇ ਆ ਬੜੇ ਠੋਕ ਕੇ ਇੱਕ ਕਿ ਪੰਜਾਬ ਲਈ ਬੜਾ ਕੁਛ ਕੀਤਾ ਹੈ ਜੀ, ਸਿੱਖਾਂ ਲਈ ਬੜਾ ਕੁਛ ਕਰ ਰਹੇ ਨੇ ਜੀ ਮੋਦੀ ਸਾਹਿਬ, ਪਰ ਇਹਨਾਂ ਦੀ ਆਪਦੀ ਕਿਤੇ ਇੱਕ ਜੁਰਤ ਨਹੀਂ ਹੈਗੀ ਕਿ ਅਸੀਂ ਮੋਦੀ ਸਾਹਿਬ ਦੇ ਪੁੱਛੇ ਤੋਂ ਬਗੈਰ ਜਾਂ ਕੇਂਦਰ ਦੀ ਕਿਸੇ ਟੀਮ ਤੋਂ ਪੁੱਛੇ ਤੋਂ ਬਗੈਰ ਪੰਜਾਬ ਵਾਸਤੇ ਕੋਈ ਐਲਾਨ ਹੀ ਕਰ ਦਈਏ। ਉਹ ਉੱਥੋਂ ਦਾ ਕੋਈ ਵਜ਼ੀਰ ਆਵੇਗਾ, ਕੋਈ ਪ੍ਰਧਾਨ ਮੰਤਰੀ ਆਵੇਗਾ, ਉਹ ਵੇਖੇਗਾ, ਫੇਰ ਭਾਵੇਂ ਕੋਈ ਗੱਲ ਹੋ ਜੇ, ਉਂਝ ਅਸੀਂ ਪੰਜਾਬ ਨਾਲ ਖੜੇ ਹਾਂ। ਆ ਆ ਜੇ ਨਾਰਾ ਪੰਜਾਬ ਪੰਜਾਬੀਆਂ ਦਾ। ਹੁਣ ਆਪ ਸੋਚਿਓ ਕਿ ਪੰਜਾਬ ਨਾਲ ਖੜਨ ਵਾਲਾ ਕਿਹੜਾ ਹੈ। ਇਹ ਨਾਰਾ ਦੇਣ ਵਾਲਾ ਆਪ ਖੁਦ ਖੜਾ, ਉਹਨੇ ਕਿਸੇ ਦੀ ਉਡੀਕ ਨਹੀਂ ਕੀਤੀ, ਜਦ ਕਿ ਦੂਜੇ ਸਾਰੇ ਪਹਿਲੋਂ ਦਿੱਲੀ ਵੱਲ ਵੇਂਹਦੇ ਆ, ਦਿੱਲੀ ਤੋਂ ਇਸ਼ਾਰਾ ਹੁੰਦਾ ਹੈ, ਜੋ ਦਿੱਲੀ ਕਹੇਗੀ ਉਹ ਹੋਵੇਗਾ। ਬਸ ਇੰਨੀ ਗੱਲ ਜੀ, ਇੱਥੇ ਸਮਝ ਲਿਓ ਪੰਜਾਬ ਕਿਵੇਂ ਪੰਜਾਬੀਆਂ ਦਾ।